ਅੱਜ ਲੋਕ ਓਵਰਵੇਟ ਪਤਾ ਕਿਉਂ ਹੋ ਰਹੇ ਨੇ? ਉਹਦੇ ਪਿੱਛੇ ਕਾਰਨ ਕੀ ਹੈ? ਇੱਕ ਫੋਟੋ ਵੇਖੋ, ਮੈਂ ਫਿਰ ਤੁਹਾਡੇ ਨਾਲ ਗੱਲ ਕਰਦਾ। ਦੇਖੀ ਫੋਟੋ? ਇੱਕ ਪਾਸੇ ਇੱਕ ਪਰਸਨ ਜਿਹੜਾ ਹੈ, ਉਹ ਖੇਤਾਂ ਦੇ ਵਿੱਚ ਹਲ ਵਾਹ ਰਿਹਾ ਹੈ ਤੇ ਉਹਦੇ ਸਾਹਮਣੇ ਖਾਣੇ ਦੀ ਇੱਕ ਥਾਲੀ ਹੈ, ਜਿਹੜੀ ਥਾਲੀ ਪੂਰੀ ਭਰੀ ਹੋਈ ਹੈ। ਖੇਤਾਂ ਦੇ ਵਿੱਚ ਹਲ ਵਾਹੁਣ ਵਾਲਾ ਬੰਦਾ ਇੰਨਾ ਸਾਰਾ ਖਾਣਾ ਖਾਵੇਗਾ, ਉਹ ਪਚਾ ਲਵੇਗਾ। ਜੇ ਅਸੀਂ ਆਪਣੇ ਪੁਰਾਣੇ ਬਜ਼ੁਰਗਾਂ ਦੀ ਗੱਲ ਕਰੀਏ, ਉਹ ਬਹੁਤ ਕੁਝ ਖਾਂਦੇ ਸੀਗੇ, ਦੁੱਧ, ਮੱਖਣ, ਲੱਸੀ, ਮਲਾਈ, ਘਿਓ, ਪਰ ਉਹ ਖੇਤਾਂ ਦੇ ਵਿੱਚ ਹਲ ਵਾਹ ਕੇ ਇਸ ਬਾਡੀ ਤੋਂ ਕੰਮ ਲੈਂਦੇ ਸੀਗੇ ਤੇ ਚੰਗਾ ਠੋਕ ਕੇ ਕੰਮ ਲੈਂਦੇ ਸੀਗੇ, ਜਿਹਦੇ ਕਰਕੇ ਉਹਨਾਂ ਦਾ ਉਹ ਸਾਰਾ ਕੁਝ ਖਾਧਾ ਹੋਇਆ ਪਚ ਜਾਂਦਾ ਸੀਗਾ ਤੇ ਉਹ ਮੋਟੇ ਨਹੀਂ ਸੀ ਹੁੰਦੇ, ਉਹ ਓਵਰਵੇਟ ਨਹੀਂ ਸੀ ਹੁੰਦੇ। ਹੁਣ ਅੱਜ ਕੀ ਹੋਇਆ? ਅੱਜ ਥਾਲੀ ਜਿਹੜੀ ਹੈ ਨਾ, ਉਹ ਸੇਮ ਉਸੇ ਤਰ੍ਹਾਂ ਦੀ ਉਸੇ ਤਰ੍ਹਾਂ ਹੀ ਹੈਗੀ ਹੈ। ਮਤਲਬ ਉਹੀ ਸਾਰੀਆਂ ਚੀਜ਼ਾਂ, ਜਿਹੜੀਆਂ ਚੀਜ਼ਾਂ ਸਾਡੇ ਬਜ਼ੁਰਗ ਖਾਂਦੇ ਸੀ, ਅੱਜ ਉਹੀ ਚੀਜ਼ਾਂ ਸਾਰੀਆਂ ਖਾਧੀਆਂ ਜਾ ਰਹੀਆਂ ਨੇ, ਪਰ ਕੰਮ ਬਜ਼ੁਰਗਾਂ ਵਾਲਾ ਕੀਤਾ ਨਹੀਂ ਜਾ ਰਿਹਾ। ਜਿਹੜਾ ਕੰਮ ਸਾਡੇ ਬਜ਼ੁਰਗ ਕਰਦੇ ਹੁੰਦੇ ਸੀ, ਖੇਤਾਂ ਦੇ ਵਿੱਚ ਹਲ ਵਾਹੁਣ ਵਾਲਾ, ਅੱਜ ਕੰਮ ਕੀ ਹੈ? ਸਾਰਾ ਦਿਨ ਬੰਦਾ ਦਫ਼ਤਰ ਦੇ ਵਿੱਚ ਇੱਕ ਕੁਰਸੀ ਦੇ ਉੱਤੇ ਬੈਠਾ ਰਹਿੰਦਾ ਹੈ, ਕੰਪਿਊਟਰ ਦੇ ਉੱਤੇ ਕੰਮ ਕਰ ਰਿਹਾ ਹੈ ਤੇ ਕੰਮ ਕਰਕੇ ਘਰੇ ਆ ਜਾਂਦਾ ਹੈ। ਘਰੋਂ ਗੱਡੀ ਦੇ ਵਿੱਚ ਜਾਂਦਾ ਹੈ, ਉੱਥੇ ਜਾ ਕੇ ਬਹਿ ਕੇ ਕੰਮ ਕਰਦਾ ਹੈ, ਫਿਰ ਗੱਡੀ ਦੇ ਵਿੱਚ ਬਹਿ ਕੇ ਘਰ ਵਾਪਸ ਆ ਜਾਂਦਾ ਹੈ। ਕੋਈ ਫਿਜ਼ੀਕਲ ਐਕਟੀਵਿਟੀ ਨਹੀਂ ਹੈ, ਠੀਕ ਹੈ? ਕੋਈ ਹਲ ਵਾਹਣ ਵਾਲਾ ਕੰਮ ਨਹੀਂ ਹੋ ਰਿਹਾ, ਹੈਨਾ? ਕੋਈ ਇਦਾਂ ਦਾ ਕੰਮ ਨਹੀਂ ਉਹ ਬੰਦਾ ਕਰਦਾ ਪਿਆ ਜਿਹਦੇ ਵਿੱਚ ਸਰੀਰ ਦਾ ਜ਼ੋਰ ਲੱਗ ਰਿਹਾ ਹੋਵੇ, ਪਰ ਖਾਣਾ ਕਿਹੜਾ ਖਾ ਰਿਹਾ? ਜਿਹੜਾ ਖਾਣਾ ਬਜ਼ੁਰਗ ਖਾਂਦੇ ਸੀਗੇ, ਹਾਈ ਕੈਲਰੀ ਵਾਲਾ। ਤਾਂ ਕਰਕੇ ਅੱਜ ਇਹ ਮੋਟਾ ਹੋ ਰਿਹਾ ਬੰਦਾ। ਜ਼ਮਾਨਾ ਐਡਵਾਂਸ ਹੋ ਗਿਆ, ਠੀਕ ਹੈ, ਜ਼ਮਾਨਾ ਐਡਵਾਂਸ ਹੋ ਗਿਆ, ਪਰ ਅਸੀਂ ਆਪਣੇ ਖਾਣੇ ਨੂੰ ਐਡਵਾਂਸ ਨਹੀਂ ਕੀਤਾ। ਅਸੀਂ ਉਹੀ ਹਾਈ ਕੈਲਰੀ ਫੂਡ ਖਾ ਰਹੇ ਹਾਂ, ਜਿਹਨੂੰ ਖਾਣ ਦੇ ਕਰਕੇ ਅੱਜ ਅਸੀਂ ਮੋਟੇ ਹੋ ਰਹੇ ਹਾਂ। ਤੁਸੀਂ ਵੇਖਿਆ ਨਾ, ਪੁਰਾਣੇ ਟਾਈਮ ਦੇ ਵਿੱਚ ਉਹ ਬਟਨਾਂ ਵਾਲੇ ਫੋਨ ਹੁੰਦੇ ਸੀ। ਅੱਜ ਨੜਿੰਨਵੇਂ ਪੁਆਇੰਟ ਨੌਂ ਪਰਸੈਂਟ ਲੋਕਾਂ ਦੇ ਕੋਲ ਉਹ ਬਟਨਾਂ ਵਾਲਾ ਫੋਨ ਨਹੀਂ ਹੈਗਾ। ਨੜਿੰਨਵੇਂ ਪੁਆਇੰਟ ਨੌਂ ਕਹਿ ਸਕਦੇ ਹੋ। ਆ ਕੁਝ ਕੁ ਬਜ਼ੁਰਗ ਹੈਗੇ ਨੇ ਜਿਹੜੇ ਅੱਜ ਵੀ ਉਹ ਫੋਨ ਲੈ ਕੇ ਘੁੰਮ ਰਹੇ ਹੁੰਦੇ ਨੇ, ਹਨਾ, ਪੁਰਾਣੇ ਬਜ਼ੁਰਗ। ਪਰ ਜੇ ਬਾਕੀਆਂ ਦੀ ਗੱਲ ਕਰੀਏ, ਨੜਿੰਨਵੇਂ ਪੁਆਇੰਟ ਨੌਂ ਪਰਸੈਂਟ ਲੋਕ ਐਸੇ ਨੇ ਜਿਨ੍ਹਾਂ ਦੇ ਕੋਲ ਸਮਾਰਟਫੋਨ ਹੈਗਾ, ਉਹ ਸਮਾਰਟਫੋਨ ਦੀ ਵਰਤੋਂ ਕਰਦੇ ਪਏ ਨੇ। ਪਰ ਹਰ ਚੀਜ਼ ਅਸੀਂ ਐਡਵਾਂਸ ਕਰ ਲਈ ਹੈ। ਕਿਸੇ ਟਾਈਮ ਦੇ ਉੱਤੇ ਗੱਡੇ ਸੀਗੇ ਤੇ ਅੱਜ A one ਗੱਡੀਆਂ ਅਸੀਂ ਲੈ ਕੇ ਘੁੰਮਦੇ ਪਏ ਹੈਗੇ ਆ। ਹਰ ਚੀਜ਼ ਅਸੀਂ ਐਡਵਾਂਸ ਕੀਤੀ ਹੈ, ਪਰ ਅੱਜ ਤੱਕ ਅਸੀਂ ਆਪਣਾ ਖਾਣਾ ਜਿਹੜਾ ਉਹ ਐਡਵਾਂਸ ਨਹੀਂ ਕਰ ਸਕੇ। ਜਿਹੜਾ ਖਾਣਾ ਕੈਲਰੀ ਦੇ ਵਿੱਚ ਘੱਟ ਹੋਵੇ ਤੇ ਨਿਊਟ੍ਰੀਸ਼ਨ ਵੈਲਿਊ ਜਿਹਦੀ ਪੂਰੀ ਹੋਵੇ, ਚਾਹੀਦਾ ਸੀ ਸਾਨੂੰ ਇਦਾਂ ਦਾ ਖਾਣਾ, ਪਰ ਅਸੀਂ ਇਦਾਂ ਦਾ ਖਾਣਾ ਖਾਂਦੇ ਨਹੀਂ। ਅਸੀਂ ਹਾਈ ਕੈਲਰੀ ਵਾਲਾ ਖਾਣਾ ਖਾਂਦੇ ਆ, ਫਿਜ਼ੀਕਲ ਐਕਟੀਵਿਟੀ ਕੋਈ ਕਰਦੇ ਨਹੀਂ, ਤੇ ਇਸ ਕਰਕੇ ਦਿਨੋਂ ਦਿਨ, ਦਿਨੋਂ ਦਿਨ, ਦਿਨੋਂ ਦਿਨ ਮੋਟਾਪਾ ਜਿਹੜਾ ਉਹ ਵੱਧਦਾ ਪਿਆ। ਮੇਰਾ ਨਾਮ ਹੈ Baljeet Singh, ਮੈਂ ਅਠਾਈ ਕਿਲੋ ਆਪਣਾ ਹੈਲਦੀ weight loss ਕੀਤਾ ਹੈਗਾ। ਮੈਂ ਵੈਲਨੈਸ ਤੇ ਲਾਈਫਸਟਾਈਲ ਕੋਚ ਹੈਗਾ ਵਾਂ। ਤੁਹਾਡੀਆਂ ਫੂਡ ਹੈਬਿਟਸ ਬਦਲ ਕੇ, ਤੁਹਾਡੇ ਲਾਈਫਸਟਾਈਲ ਨੂੰ ਚੇਂਜ ਕਰਕੇ ਤੇ ਬੈਲੈਂਸਡ ਡਾਈਟ ਤੁਹਾਨੂੰ ਪ੍ਰੋਵਾਈਡ ਕਰਾ ਕੇ ਤੁਹਾਡਾ ਵੀ ਹੈਲਦੀ weight loss ਮੈਂ ਕਰਵਾ ਸਕਦਾ ਹੈਗਾ ਵਾਂ। ਸੋ ਜੇ ਇੰਟਰਸਟਿਡ ਹੋ ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। Thank you.